ਹੁੱਕਾਂ ਦੀ ਉਹ ਜਵਾਨੀ ਜਿਹੜੀ ਅੜੀ ਨਾ ਕਰੇ, ਓਏ ਕਾਹਦਾ ਉਹ ਪੰਚਾਇਤੀ ਗੱਲ ਖਰੀ ਨਾ ਕਰੇ। ਹਾਰਦਾ ਨੀ ਉਂਝ ਬੰਦਾ ਸਾਰੀ ਜ਼ਿੰਦਗੀ ਆ, ਪਰ ਬੰਦੇ ਨੂੰ ਹਰਾਉਂਦੀਆਂ ਨੇ ਮਜਬੂਰੀਆਂ। ਕੋਈ ਵੱਢ ਕੇ ਨੀ ਵੱਟਾਂ ਲਾਟ ਸਾਹਿਬ ਬਣਦਾ, ਮੈਂ ਕਿਹਾ ਸ਼ਾਮ ਲਾਟ ਦੱਬ ਕੇ ਨਾ ਪੈਣ ਪੂਰੀਆਂ। ਕਹਿੰਦਾ ਕੱਪੜਿਆਂ ਉੱਤੋਂ ਲਹੂ ਦੇ ਛਿੱਟੇ ਸੁੱਕਦੇ ਨਹੀਂ, ਟੁੱਟੀ ਜੁੱਤੀ ਪੈਰ ਜਿੰਨਾਂ ਵਿੱਚ ਲੁੱਕਦੇ ਨਹੀਂ। ਆ ਕੋਰਟ ਕਚਹਿਰੀਆਂ ਕਈ ਪੀੜ੍ਹੀਆਂ ਖਾ ਜਾਵਣ, ਪਰ ਪੀੜ੍ਹੀ ਜਿੰਨੀ ਥਾਂ ਦੇ ਝਗੜੇ
ਮੁੱਕਦੇ ਨਹੀਂ ਹੁੰਦੇ,
ਪਰ ਪੀੜ੍ਹੀ ਜਿੰਨੀ ਥਾਂ ਦੇ ਝਗੜੇ ਮੁੱਕਦੇ ਨਹੀਂ। ਕਹਿੰਦੇ ਇਨਸਾਨ ਆਪਣੇ ਭੈਣ ਭਰਾਵਾਂ ਨਾਲ ਜ਼ਮੀਨ ਜਾਇਦਾਦਾਂ ਪਿੱਛੇ ਲੜਦਾ ਲੜਦਾ, ਕੋਰਟ ਕਚਹਿਰੀਆਂ ਦੇ ਚੱਕਰ ਕੱਟਦਾ ਕੱਟਦਾ ਉਹ ਆਪਣੇ ਅਸਲ ਘਰ ਪਹੁੰਚ ਜਾਂਦਾ, ਤੇ ਜਿੰਨਾ ਪਿੱਛੇ ਲੜਦਾ ਉਹ ਇੱਥੇ ਦੀਆਂ ਇੱਥੇ ਹੀ ਰਹਿ ਜਾਂਦੀਆਂ। ਉਹ ਕਦੀ ਵੀ ਨਹੀਂ ਕਿਸੇ ਦੀਆਂ ਹੋਈਆਂ। ਉਹ ਕਦੀ ਦਾਦੇ ਦੇ ਨਾਂ ਸੀ, ਫਿਰ ਬਾਪੂ ਦੇ ਨਾਂ, ਅੱਗੋਂ ਬਾਪੂ ਦੇ ਜਵਾਕਾਂ ਦੇ ਨਾਂ। ਦੁਨੀਆ ਆਈ ਜਾਂਦੀ ਹੈ, ਜਾਈ ਜਾਂਦੀ ਹੈ। ਉਹ ਵਿਚਾਰੀਆਂ ਬੈਠੀਆਂ ਉੱਥੇ ਤਮਾਸ਼ਾ ਦੇਖੀ ਜਾਂਦੀਆਂ, ਉਹ ਉੱਥੇ ਦੀਆਂ ਉੱਥੇ ਹੀ ਹੈ। ਸੋ ਕੀ ਲਿਖਿਆ, ਗੌਰ ਕਰਨਾ। ਹੁੱਕਾਂ ਦੀ ਉਹ ਜਵਾਨੀ ਜਿਹੜੀ ਅੜੀ ਨਾ ਕਰੇ, ਹੁੱਕਾਂ ਦੀ ਉਹ ਜਵਾਨੀ ਜਿਹੜੀ ਅੜੀ ਨਾ ਕਰੇ, ਉਹ ਕਾਹਦਾ ਉਹ ਪੰਚਾਇਤੀ ਗੱਲ ਕਰੀ ਨਾ ਕਰੇ। ਉਹ ਹਾਰਦਾ ਨੀ ਉਂਝ ਬੰਦਾ ਸਾਰੀ ਜ਼ਿੰਦਗੀ, ਹਾਰਦਾ ਨੀ ਉਂਝ ਬੰਦਾ ਸਾਰੀ ਜ਼ਿੰਦਗੀ, ਆ ਬੰਦੇ ਨੂੰ ਹਰਾਉਂਦੀਆਂ ਨੇ ਮਜਬੂਰੀਆਂ। ਕੋਈ ਵੱਢ ਕੇ ਨੀ ਵੱਟਾਂ ਲਾਟ ਸਾਹਬ ਬਣਦਾ, ਉਹ ਸ਼ਾਮ ਲੜ ਦੱਬ ਕੇ ਨਾ ਪੈਣ ਪੂਰੀਆਂ। ਕੋਈ ਵੱਢ ਕੇ ਨੀ ਵੱਟਾਂ ਲਾਟ ਸਾਹਬ ਬਣਦਾ, ਉਹ ਸ਼ਾਮ ਲੜ ਦੱਬ ਕੇ ਨਾ ਪੈਣ ਪੂਰੀਆਂ। ਕਰੇ ਨਾ ਲਿਹਾਜ਼ ਕਦੇ ਚਿੱਟੀ ਦਾੜ੍ਹੀ ਦਾ, ਜਿਹਦੀਆਂ ਹੱਡਾਂ ਨੂੰ ਕਿਰਾ ਚਿੱਟਾ ਲੱਗ ਜੇ। ਇੱਕ ਇੱਕ ਗੱਲ ਸੁਣਨ ਵਾਲੀ ਹੈ ਜੀ, ਕਿਉਂਕਿ ਸਾਡਾ ਪੰਜਾਬ ਨਸ਼ਿਆਂ ਵਰਗੀ ਦਲਦਲ ਦੇ ਹੇਠਾਂ ਤੋਂ ਲੰਘ ਰਿਹਾ ਹੈ। ਚਿੱਟੇ ਵਰਗੀ ਦਲਦਲ 'ਚ ਧੱਸਦੀ ਜਾ ਰਹੀ ਹੈ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ। ਸੋ ਚਿੱਟਾ ਕੀ ਕੀ ਕਾਰੇ ਕਰਾਉਂਦਾ ਭਾਜੀ, ਚਿੱਟਾ ਭੁਲਾ ਦਿੰਦਾ, ਮੂਹਰੇ ਮੇਰਾ ਪਿਓ ਖੜਾ ਤੇ ਮੂਹਰੇ ਮੇਰੀ ਮਾਂ ਖੜੀ ਹੈ। ਸੋ ਕੀ ਲਿਖਿਆ, ਗੌਰ ਕਰਨਾ। ਕਰੇ ਨਾ ਲਿਹਾਜ਼ ਕਦੀ ਚਿੱਟੀ ਦਾੜ੍ਹੀ ਦਾ, ਜਿਹਦੀਆਂ ਹੱਡਾਂ ਨੂੰ ਕਿਰਾ ਚਿੱਟਾ ਲੱਗ ਜੇ। ਉਹ ਫਾਇਦਾ ਕੀ ਆ ਤੀਰਥਾਂ ਤੇ ਕੀਤੀ ਸੇਵਾ ਦਾ, ਘਰੇ ਮਾਂ ਬਾਪ ਨੂੰ ਨੇ ਜੋ ਗਾਲਾਂ ਕੱਢਦੇ।
ਗੁੰਮਨਾਮ ਨਹੀਂ ਰਹਿੰਦਾ ਕੋਈ ਸਾਰੀ ਜ਼ਿੰਦਗੀ, ਗੁੰਮਨਾਮ ਨਹੀਂ ਰਹਿੰਦਾ ਕੋਈ ਸਾਰੀ ਜ਼ਿੰਦਗੀ। ਸਾਰੀ ਜ਼ਿੰਦਗੀ ਨਾ ਰਾਣੀਆਂ ਤੇ ਮਸ਼ਹੂਰੀਆਂ, ਕੋਈ ਵੱਟ ਕੇ ਨੀ ਵੱਟਾਂ ਲਾਟ ਸਾਹਬ ਬਣਦਾ। ਓ ਸ਼ਾਮ ਲੜ ਦੱਬ ਕੇ ਨਾ ਪੈਣ ਪੂਰੀਆਂ, ਕੋਈ ਵੱਟ ਕੇ ਨੀ ਵੱਟਾਂ ਲਾਟ ਸਾਹਬ ਬਣਦਾ। ਓ ਸ਼ਾਮ ਲੜ ਦੱਬ ਕੇ ਨਾ ਪੈਣ ਪੂਰੀਆਂ। ਕੀਤੀ ਹੋਈ ਚੋਰ ਦੀ ਹਮਾਇਤ ਮਾੜੀ ਏ, ਘਰ ਪੱਟ ਦਿੰਦੀ ਨਸ਼ੇ ਦੀ ਬਲੈਕ ਮਾੜੀ ਏ। ਵੈਲੀ ਬੰਦਿਆਂ ਨੂੰ ਘੱਟ ਪੰਗੇ ਲੱਗਦੇ, ਨਹੀਂ ਉਹ ਮਾੜੀਆਂ ਨੀਤਾਂ ਨੂੰ ਫਲ ਚੰਗੇ ਲੱਗਦੇ। ਕੀਤੀ ਹੋਈ ਚੋਰ ਦੀ ਹਮਾਇਤ ਮਾੜੀ, ਘਰ ਪੱਟ ਦਿੰਦੀ ਨਸ਼ੇ ਦੀ। ਵੈਲੀ ਬੰਦਿਆਂ ਨੂੰ ਘੱਟ ਪੰਗੇ ਲੱਗਦੇ, ਨਹੀਂ ਉਹ ਮਾੜੀਆਂ ਨੀਤਾਂ ਨੂੰ ਫਲ ਚੰਗੇ ਲੱਗਦੇ। ਉਹ ਖਾਧੀਆਂ ਖਰਾਕਾਂ ਨਿੱਤਰ ਰਹਿਣੇ ਟਾਈਮ ਤੇ, ਉਹ ਖਾਧੀਆਂ ਖਰਾਕਾਂ ਨਿੱਤਰ ਰਹਿਣੇ ਟਾਈਮ ਦੀ। ਕੀ ਲਿਖਿਆ? ਕਹਿੰਦਾ ਖਾਧੀਆਂ ਖੁਰਾਕਾਂ ਨਿੱਤਰਨ ਟਾਈਮ ਤੇ। ਸਾਡੇ ਬਜ਼ੁਰਗ ਬੈਠੇ ਐ, ਆ ਬੇਬੇ ਹੋਣੀ ਬੈਠੀ ਐ, ਜਿਨ੍ਹਾਂ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ, ਦੇਸੀ ਘਿਓ ਦੇ ਛੰਨੇ ਪੀਤੇ ਐ। ਦੇਖੋ ਤਾਂ ਕਿੱਦਾਂ ਬਿਨਾਂ ਕਰੀਮਾਂ ਤੋਂ ਮੂੰਹ ਅੱਜ ਵੀ ਲਿਸ਼ ਲਿਸ਼ ਕਰਦੇ ਆ। ਹੈਂ, ਤੇ ਇੱਕ ਮੇਰੇ ਵੱਲ ਦੇਖ ਲਾ ਬੇਬੇ, ਦੋ ਘੰਟੇ ਲਾ ਕੇ ਮੂੰਹ ਰੰਗਿਆ, ਰਹਿੰਦੀ ਖੂੰਦੀ ਕਸਰ ਆ ਗਰਮੀ ਨੇ ਕੱਢਤੀ, ਤਾਂ ਵੀ ਉਹੋ ਜਿਹੀ ਆ ਮੁਰਝਾਈ ਜੀ। ਮੈਂ ਅਕਸਰ ਗੱਲ ਕਰਦੀ ਹੁੰਨੀ ਕਿ ਅੱਜ ਦੇ ਟਾਈਮ 'ਚ ਜਵਾਕਾਂ ਨੂੰ ਕਿਤੇ ਇੱਕ ਚਮਚਾ ਦੇਸੀ ਘਿਓ ਦਾ ਤਾਂ ਪਾ ਕੇ ਦੋ ਸਬਜ਼ੀ 'ਚ, ਨਾਲ ਹੀ ਕਹਿਣਗੇ ਬੇਬੇ ਲੈ ਜਾ ਮੁਸ਼ਕ ਆਉਂਦਾ ਹੈ, ਕੋਈ ਮੈਗੀ ਸ਼ੈਗੀ ਹੈਗੀ ਤਾਂ ਦੇ ਦੇ, ਖਾ ਪੀ ਲਵਾਂਗੇ। ਪਰ ਕਸੂਰ ਇਹਦੇ ਵਿੱਚ ਭਾਜੀ ਸਾਡਾ ਵੀ ਨਹੀਂ ਹੈ, ਕਿਉਂਕਿ ਅਸੀਂ ਮਿਲਾਵਟ ਹੀ ਇੰਨੀ ਛਕ ਚੁੱਕੇ ਹਾਂ, ਪਿਓਰ ਤਾਂ ਸਾਨੂੰ ਪਚਦਾ ਨਹੀਂ, ਅਸੀਂ ਪਿਓਰ ਖਾ ਕੇ ਬਿਮਾਰ ਹੋ ਜਾਂਦੇ ਹਾਂ। ਸੋ ਖਾਧੀਆਂ ਖੁਰਾਕਾਂ ਦਾ ਕਿੱਥੇ ਪਤਾ ਲੱਗਦਾ, ਜਦੋਂ ਛਿੰਝ ਹੁੰਦੀ ਆ, ਕਬੱਡੀ ਪੈਂਦੀ ਆ, ਉੱਥੇ ਪਤਾ ਲੱਗਦਾ ਖਾਧੀਆਂ ਖੁਰਾਕਾਂ ਦਾ। ਸੋ ਕੀ ਲਿਖਿਆ ਗੌਰ ਕਰਨਾ। ਖਾਧੀਆਂ ਖੁਰਾਕਾਂ ਨੀ ਤਰਣ ਟਾਈਮ ਦੀ, ਖਾਧੀਆਂ ਖੁਰਾਕਾਂ ਨੀ ਤਰਣ ਟਾਈਮ ਦੀ, ਝੁੱਟ ਮਾਰ ਕਿੰਨੇ ਚੰਗੀਆਂ ਨੇ ਪੂਰੀਆਂ, ਕੋਈ ਵੱਟ ਕੇ ਨੀ ਵੱਟਾਂ ਲਾਟ ਸਾਂਭ ਬਣ। ਅੱਛਾ ਲੜਦਾ ਬਿੱਕੀ ਨਾ ਪੈਣ ਪੂਰੀਆਂ, ਕੋਈ ਵੱਟ ਕੇ ਨੀ ਵੱਟਾਂ ਲਾਟ ਸਾਂਭ, ਅੱਛਾ ਲੜਦਾ ਬਿੱਕੀ ਨਾ ਪੈਣ ਪੂਰੀਆਂ।
ਪੱਤਰਕਾਰ ਦੀ ਦੁਨੀਆ 'ਚ ਹੀਰੋ ਭਾਜੀ, ਇੱਕ ਮਾਲਵਾ ਟੀਵੀ ਦੇ ਨਾਂ ਤੇ ਤਾੜੀ ਲਾਓ ਵੀ ਅੱਜ ਇਹਨਾਂ ਦੇ ਇਲਾਕੇ 'ਚ ਆਏ ਹਾਂ। ਮਾਲਵਾ ਟੀਵੀ ਉਹ ਚੈਨਲ ਹੈ ਜਿਹਨੇ ਆਪਣਾ ਨਾਮ ਸਿਰਫ ਪੰਜਾਬ 'ਚ ਹੀ ਨਹੀਂ, ਵਿਦੇਸ਼ਾਂ 'ਚ ਵੀ ਬਹੁਤ ਬਣਾਇਆ, ਕਿਉਂਕਿ ਅਕਸਰ ਮੇਰੇ ਬਾਹਰਲੇ ਜਦੋਂ ਗੇੜੇ ਲੱਗਦੇ ਤੇ ਸਾਡੇ ਨਾਲ ਹੀ ਹੁੰਦਾ ਜੀ ਮਾਲਵਾ ਟੀਵੀ। ਸੋ ਇੱਧਰ ਸਾਡੀ ਭੈਣ ਬੈਠੀ ਹੈ, ਮੈਨੂੰ ਕਹਿੰਦੀ ਹੈ ਝੱਗ ਜੇ ਵਾਲਾ ਪਾਣੀ ਕੀ ਪੀਣੀ ਪਈ ਆ ਨੀ ਤੂੰ? ਮੈਂ ਕਿਹਾ ਭੈਣੇ ਬਲੈਕ ਕਾਫੀ ਆ, ਥੋੜੀ ਜਿਹੀ ਐਨਰਜੀ ਰਹਿੰਦੀ ਆ ਪੀ ਕੇ। ਇੱਕ ਵਾਰੀ ਏਦਾਂ ਹੀ ਹੁਣ ਗੱਲ ਲਾਈਨ ਆ ਭਰਾ ਬਣ ਕੇ ਕੈਪਸ਼ਨ ਕਰਕੇ, ਕਿਉਂਕਿ ਤੁਸੀਂ ਤਾਂ ਕੁਝ ਹੋਰ ਲਿਖਦੇ ਹੋ, ਸਮਝਣ ਵਾਲੇ ਹੋਰ ਹੀ ਸਮਝ ਜਾਂਦੇ ਆ। ਏਦਾਂ ਹੀ ਮੇਰੀ ਆਦਤ ਹੈ। ਮੈਨੂੰ ਬਾਪੂ ਕਹਿੰਦਾ ਕੁੜੀਏ ਤੂੰ ਦਾਰੂ ਪੀ ਕੇ ਗਾਉਣੀ ਹੈ? ਮੈਂ ਕਿਹਾ ਬਾਪੂ ਦੱਸ ਭਲਾ ਤੈਨੂੰ ਲੱਗਦੀ ਹੈ ਮੈਂ ਬਲੈਕ ਕਾਫੀ ਆ? ਮੈਂ ਕਿਹਾ ਲੈ ਤੂੰ ਵੀ ਘੁੱਟ ਭਰ ਲੈ ਜੇ ਤੈਨੂੰ ਚੜ੍ਹਦੀ ਹੈ ਤਾਂ, ਕਿਉਂਕਿ ਬਲੈਕ ਕਾਫੀ ਹੈ ਜੀ ਇਹ, ਐਵੇਂ ਗਲਤ ਅੰਦਾਜ਼ੇ ਨਾਲ ਲਾਈ ਜਾਈਓ। ਗਰਮੀ ਬਹੁਤ ਹੈ, ਇੱਕ ਤੁਹਾਡਾ ਸਰੋਤਿਆਂ ਦੀਆਂ ਤਾੜੀਆਂ ਜਿਹੜਾ ਉਹ ਹੌਸਲਾ ਦੇ ਦਿੰਦੀਆਂ, ਥੋੜਾ ਬਹੁਤਾ ਹੌਸਲਾ ਸਾਨੂੰ ਇਹ ਦੇ ਦਿੰਦੀ ਹੈ। ਸੋ ਕੀ ਲਿਖਿਆ? ਮਾੜੀ ਹੁੰਦੀ ਕਿਸੇ ਦੀ ਵੀ ਹਾਂ ਨਾ ਪਵੇ, ਬੰਦਾ ਥਾਣੇ ਤੇ ਕਚਹਿਰੀਆਂ ਦੇ ਰਾਹ ਨਾ ਪਵੇ। ਮਾੜੀ ਹੁੰਦੀ ਕਿਸੇ ਦੀ ਵੀ ਹਾਂ, ਬੰਦਾ ਥਾਣੇ ਤੇ ਕਚਹਿਰੀਆਂ ਦੇ ਆ ਠੱਗੀ ਠੋਰੀ ਕੰਮ ਤਾਂ ਮਲੰਗ ਬੰਦੇ ਦੇ, ਵਿਗੜੇ ਛੱਲਰ ਹੁੰਦੇ ਯਾਰ ਡੰਡੇ ਦੇ। ਵਿੱਕੀ ਧਾਰੀ ਵਾਲੀ ਹੋਣਾ ਜਦੋਂ ਮਿੱਟੀ ਅੰਤ ਨੂੰ, ਵਿੱਕੀ ਧਾਰੀ ਵਾਲੀ ਹੋਣਾ ਜਦੋਂ ਮਿੱਟੀ ਅੰਤ ਨੂੰ, ਫਿਰ ਦਦ ਕਾਦੀਆਂ ਨੇ ਕੋਈ ਵੱਟ ਕੇ ਨੀ ਵੱਟਾਂ ਲਾਟ ਸਾਂਭ ਬਣਦਾ, ਉਹ ਸ਼ਾਮ ਲੜ ਦੱਬ ਕੇ ਨਾ ਪੈਣ ਪੂਰੀਆਂ, ਕੋਈ ਵੱਟ ਕੇ ਨੀ ਵੱਟਾਂ ਲਾਟ ਸਾਂਭ ਬਣਦਾ, ਉਹ ਸ਼ਾਮ ਲੜ ਦੱਬ ਕੇ ਨਾ ਪੈਣ ਪੂਰੀਆਂ, ਕੋਈ ਵੱਟ ਕੇ ਨੀ ਵੱਟਾਂ ਲਾਟ, ਉਹ ਸ਼ਾਮ ਲੜ ਦੱਬ ਕੇ ਨਾ ਪੈਣ ਪੂਰੀਆਂ, ਕੋਈ ਵੱਟ ਕੇ ਨੀ ਵੱਟਾਂ ਲਾਟ ਸਾਂਭ, ਉਹ ਸ਼ਾਮ ਲੜ ਦੱਬ ਕੇ ਨਾ ਪੈਣ ਪੂਰੀਆਂ। ਮੈਂ ਕਿਹਾ ਪੈਣ ਪੂਰੀਆਂ, ਮੈਂ ਕਿਹਾ ਪੈਣ ਪੂਰੀਆਂ, ਓਏ ਮੈਂ ਕਿਹਾ ਪੈਣ ਪੂਰੀਆਂ। ਸੋ ਸਾਡੇ ਵਿਚਕਾਰ।